ਜੇਕਰ ਤੁਹਾਨੂੰ ਲੱਗਦਾ ਹੈ ਕਿ ਬੀਜੇਪੀ ਦੀ ਆਈਡੀਓਲੋਜੀ ਠੀਕ ਨਹੀਂ ਹੈਗੀ ਜਾਂ ਫਿਰ ਬੀਜੇਪੀ ਦੀਆਂ ਤੁਹਾਨੂੰ ਪਾਲਿਸੀਜ਼ ਠੀਕ ਨਹੀਂ ਲੱਗਦੀਆਂ, ਤਾਂ ਤੁਸੀਂ ਖੁਦ ਚੋਣਾਂ ਲੜ ਲਓ, ਖੁਦ ਤੁਸੀਂ ਲੋਕਤੰਤਰ ਦੇ ਵਿੱਚ ਆ ਕੇ ਖੁਦ ਆਪਣੀਆਂ ਜਿਹੜੀਆਂ ਨੇ ਮੁੱਦੇ ਹੱਲ ਕਰਵਾਉਣ ਦੀ ਕੋਸ਼ਿਸ਼ ਕਰੋ। ਕਹਿੰਦੇ ਵੈਸੇ ਤੁਸੀਂ ਚੋਣਾਂ ਲੜ ਕੇ ਦੇਖ ਵੀ ਚੁੱਕੇ ਹੋ ਪਹਿਲਾਂ।
ਆ ਵੱਖ-ਵੱਖ ਚੈਨਲਾਂ ਵਾਲੇ ਵੱਖ-ਵੱਖ ਆਗੂਆਂ ਨੂੰ ਸੱਦ ਕੇ ਸਵਾਲ ਪੁੱਛਦੇ ਹੀ ਆ ਨਾ,
ਹੂੰ
ਤੇ ਤੁਸੀਂ ਲਾ ਲਓ ਮੰਚ ਕਿ ਸਾਡੇ ਇਲਾਕੇ ਦੇ ਜਿੰਨੇ ਉਮੀਦਵਾਰ ਖੜੇ ਆ ਜਾਓ ਜੀ,
ਹੂੰ
ਅਸੀਂ ਤੁਹਾਡੇ ਤੋਂ ਸਵਾਲ ਪੁੱਛਣੇ ਆ। ਤੁਸੀਂ ਆ ਕੇ ਇਹਨਾਂ ਦੇ ਨਾਲ ਬਹਿ ਕੇ ਗੱਲ ਕਰੋ ਕਿ ਸਾਡੀ ਆਹ ਫਸਲ ਦੀ ਥਾਂ ਤੇ ਅਸੀਂ ਆਹ ਬੀਜਣੀ ਹੈ, ਦਿਓ ਸਾਨੂੰ ਕਾਰਖਾਨਾ ਲਾ ਕੇ। ਸਰਦਾਰ ਬੇਅੰਤ ਸਿੰਘ ਨੇ ਆਪਦੀ ਸਰਕਾਰ ਵੇਲੇ ਇਹ ਕਹਿਤਾ ਕਿ ਤੁਹਾਡੇ ਇੱਥੇ ਅੰਗੂਰ ਬਹੁਤ ਹੁੰਦਾ ਹੈ, ਵਾਈਨ ਫੈਕਟਰੀ ਲਾ ਦਿੰਦੇ ਆ।
ਹੂੰ
ਤਾਂ ਸਭ ਤੋਂ ਪਹਿਲਾਂ ਉਦੋਂ ਤਾਂ ਅਕਾਲੀ ਹੀ ਹੁੰਦੇ ਸੀ ਮੇਨ, ਇਹਨਾਂ ਨੇ ਚੱਕ ਲਿਆ ਮੁੱਦਾ, ਇਹਦਾ ਨਸ਼ੇ ਨੂੰ ਇੱਥੇ ਉਤਸ਼ਾਹਤ ਕਰਨਗੇ।
ਹੂੰ ਹੂੰ
ਮੈਂ ਇੱਕ ਵਾਰ ਰਾਜੇਵਾਲ ਸਾਹਿਬ ਨੂੰ ਵੀ ਕਿਹਾ, ਮੈਂ ਕਿਹਾ ਤੁਸੀਂ ਬਲੂ ਪ੍ਰਿੰਟ ਦਿਓ, ਕਹਿੰਦੇ ਦੇ ਦਿੰਦੇ ਆ। ਆ ਜਿਹੜੇ ਖੇਤੀ ਕਾਨੂੰਨ ਤੁਹਾਡੇ ਕੋਲੇ ਆਏ, ਭਾਰਤ ਦੇ ਵਿੱਚ ਸਭ ਤੋਂ ਪਹਿਲਾਂ ਜੇ ਕਿਸੇ ਨੇ ਸੁਚੇਤ ਕੀਤਾ ਤਾਂ ਉਹ ਬਲਬੀਰ ਸਿੰਘ ਰਾਜੇਵਾਲ ਨੇ ਕੀਤਾ ਸੀ।
ਪਿੱਛੇ ਜੇ ਨਾਮਜ਼ਦਗੀ ਪੱਤਰ ਭਰਨ ਪਹੁੰਚੇ ਸੀਗੇ ਬੀਜੇਪੀ ਦੇ ਉਮੀਦਵਾਰ ਫਿਰੋਜ਼ਪੁਰ ਤੋਂ ਰਾਣਾ ਗੁਰਮੀਤ ਸਿੰਘ ਸੋਢੀ, ਉਹਨਾਂ ਨੂੰ ਨਾਮਜ਼ਦਗੀ ਪੱਤਰ ਭਰਨ ਦੇ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਡੀਸੀ ਦਫ਼ਤਰ ਦੇ ਬਾਹਰ ਕਿਸਾਨਾਂ ਨੇ ਧਰਨਾ ਲਾ ਦਿੱਤਾ ਸੀਗਾ, ਗੱਡੀ ਅੰਦਰ ਨਹੀਂ ਜਾਣ ਦਿੱਤੀ, ਕਾਫੀ ਦਿੱਕਤਾਂ ਆਈਆਂ ਸੀ। ਤੇ ਹੁਣ ਉਹਨਾਂ ਨੇ ਇੱਕ ਬਿਆਨ ਦਿੱਤਾ ਜੋ ਕਾਫੀ ਚਰਚਾ ਦੇ ਵਿੱਚ ਹੈ। ਅਬੋਹਰ ਵਾਲੇ ਪਾਸੇ ਕਿਤੇ ਉਹ ਇੱਕ ਪੈਲਸ ਦੇ ਵਿੱਚ, ਨਿੱਜੀ ਪੈਲਸ 'ਚ ਰੈਲੀ ਨੂੰ ਸੰਬੋਧਨ ਕਰ ਰਹੇ ਸੀ, ਤਾਂ ਉਸ ਤੋਂ ਬਾਅਦ ਪੀਸੀ ਕੀਤੀ ਪ੍ਰੈਸ ਕਾਨਫਰੰਸ, ਤਾਂ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਕਹਿ ਦਿੱਤਾ ਕਿ ਕਿਸਾਨ ਜਿਹੜੇ ਨੇ ਉਹ ਧਰਨੇ ਲਾਉਂਦੇ ਨੇ, ਧਰਨੇ ਲਾਉਣ ਨਾਲ, ਰੌਲਾ ਪਾਉਣ ਨਾਲ, ਸੜਕਾਂ ਜਾਮ ਕਰਨ ਨਾਲ ਲੋਕ ਹੀ ਪਰੇਸ਼ਾਨ ਹੋਣੇ ਨੇ, ਪਰ ਮਸਲਾ ਹੱਲ ਨਹੀਂ ਹੋਣਾ, ਮਸਲਾ ਟੇਬਲ ਟਾਕ ਦੇ ਨਾਲ ਹੀ ਹੱਲ ਹੋਣਾ। ਇੰਨੀ ਵਾਰ ਮੀਟਿੰਗਾਂ ਹੋ ਚੁੱਕੀਆਂ ਨੇ, ਤੁਸੀਂ ਆਪਣਾ ਮਸਲਾ ਉਭਾਰਦੇ ਨਹੀਂ ਜਾਂ ਫਿਰ ਤੁਸੀਂ ਚਾਹੁੰਦੇ ਨਹੀਂ ਕਿ ਹੱਲ ਹੋਵੇ। ਪਰ ਕਹਿੰਦੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਬੀਜੇਪੀ ਦੀ ਆਈਡੀਓਲੋਜੀ ਠੀਕ ਨਹੀਂ ਹੈਗੀ ਜਾਂ ਫਿਰ ਬੀਜੇਪੀ ਦੀਆਂ ਤੁਹਾਨੂੰ ਪਾਲਿਸੀਜ਼ ਠੀਕ ਨਹੀਂ ਲੱਗਦੀਆਂ, ਤਾਂ ਤੁਸੀਂ ਖੁਦ ਚੋਣਾਂ ਲੜ ਲਓ, ਖੁਦ ਤੁਸੀਂ ਲੋਕਤੰਤਰ ਦੇ ਵਿੱਚ ਆ ਕੇ ਖੁਦ ਆਪਣੀਆਂ ਜਿਹੜੀਆਂ ਨੇ ਮੁੱਦੇ ਹੱਲ ਕਰਵਾਉਣ ਦੀ ਕੋਸ਼ਿਸ਼ ਕਰੋ। ਕਹਿੰਦੇ ਵੈਸੇ ਤੁਸੀਂ ਚੋਣਾਂ ਲੜ ਕੇ ਦੇਖ ਵੀ ਚੁੱਕੇ ਹੋ ਪਹਿਲਾਂ।
ਇਹ ਸਵਾਲ ਜਿਹੜਾ ਉਹਨਾਂ ਨੇ ਕੀਤਾ ਹੈ, ਦੋ ਤਰੀਕਿਆਂ ਨਾਲ ਮੈਨੂੰ ਦੇਖ ਰਿਹਾ।
ਹੂੰ
ਇੱਕ ਤਾਂ ਆਪਾਂ ਕਿੰਨੇ ਦਿਨ ਤੋਂ ਕਹਿ ਰਹੇ ਹਾਂ
ਹੂੰ
ਕਿ ਹਰ ਮਸਲੇ ਦਾ ਹੱਲ ਸੰਵਾਦ ਹੈ।
ਹੂੰ ਹੂੰ
ਕੋਈ ਵੀ ਮਸਲਾ ਗੱਲਬਾਤ ਰਾਹੀਂ ਇਸ ਤਰ੍ਹਾਂ ਚੜ੍ਹਦਾ ਹੁੰਦਾ ਹੈ।
ਹੂੰ
ਇਹ ਜਿਹੜਾ ਢੰਗ ਅਪਣਾਇਆ ਜਾ ਰਿਹਾ, ਇਹ ਢੰਗ ਕੋਈ ਬਹੁਤਾ ਚੰਗਾ ਨਹੀਂ।
ਹੂੰ
ਤੁਸੀਂ ਵਿਰੋਧ ਕਰਨਾ ਜੀ ਸਦਕੇ ਕਰੋ। ਆ ਵੱਖ-ਵੱਖ ਚੈਨਲਾਂ ਵਾਲੇ ਵੱਖ-ਵੱਖ ਆਗੂਆਂ ਨੂੰ ਸੱਦ ਕੇ ਸਵਾਲ ਪੁੱਛਦੇ ਹੀ ਆ ਨਾ,
ਹੂੰ
ਤੇ ਤੁਸੀਂ ਲਾ ਲਓ ਮੰਚ ਕਿ ਸਾਡੇ ਇਲਾਕੇ ਦੇ ਜਿੰਨੇ ਉਮੀਦਵਾਰ ਖੜੇ ਆ ਜਾਓ ਜੀ,
ਹੂੰ
ਅਸੀਂ ਤੁਹਾਡੇ ਤੋਂ ਸਵਾਲ ਪੁੱਛਣੇ ਆ।
ਜੀ।
ਤੁਸੀਂ ਘੰਟੇ ਦਾ ਕਰੋ, 2 ਘੰਟਿਆਂ ਦਾ ਕਰੋ, 4 ਦਾ ਕਰੋ, ਸਵਾਲ ਤਾਂ 11 ਹੀ ਬਣਾ ਕੇ ਦਿੱਤੇ ਆ ਨਾ ਸੰਯੁਕਤ ਕਿਸਾਨ ਮੋਰਚੇ ਨੇ।
ਹੂੰ
ਜਿਹੜਾ ਆਹ 90 ਦਿਨ ਹੋ ਗਏ ਜਿਨ੍ਹਾਂ ਦੇ, ਕਦੇ ਇਹਨਾਂ ਨੂੰ ਪੁੱਛ ਲਓ ਕਿ ਤੁਹਾਡਾ ਨਰਿੰਦਰ ਮੋਦੀ ਸਾਹਿਬ ਚਾਹੁੰਦੇ ਹੋਏ ਵੀ ਇਹ ਮਸਲਾ ਹੱਲ ਕਰ ਸਕਦੇ ਆ? ਤੰਗ ਤੁਸੀਂ ਲੋਕ ਕੀਤੇ ਵੀ ਆ। ਤੇ ਮਨੋਹਰ ਲਾਲ ਖੱਟੜ ਬਾਰ-ਬਾਰ ਕਹਿੰਦੇ ਆ ਇਹ ਚੀਜ਼ ਦਾ ਅਸਰ ਮਾੜਾ ਪਵੇਗਾ, ਇਹਦੇ ਨਾਲ ਸਾਨੂੰ ਵੋਟਾਂ ਮਿਲਣਗੀਆਂ। ਔਰ ਹਾਲਾਤ ਉਸ ਪਾਸੇ ਵੱਲ ਨੂੰ ਤੁਰਨ ਲੱਗ ਪਏ ਨੇ। ਜਿਹੜੀ ਮੈਂ ਗੱਲ ਕਹਿ ਰਿਹਾ, ਤੁਸੀਂ ਕੁਝ ਸਮਝੋ। ਕਿੰਨੀਆਂ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਖੇਤਾਂ 'ਚ ਇਸ ਵੇਲੇ ਲੱਗੀ ਅੱਗ ਨੂੰ ਬੁਝਾਉਣ ਵਾਸਤੇ ਗਏ ਨੇ। ਅਜੇ ਜੂਨ ਦੇ ਵਿੱਚ ਜਾ ਕੇ ਝੋਨਾ ਬੀਜਣਾ ਹੈ, ਜਦੋਂ ਤੁਸੀਂ ਉਦੋਂ ਗੱਲ ਕਰਦੇ ਹੋ ਨਵੰਬਰ ਦੇ ਵਿੱਚ, ਉਦੋਂ ਮੰਨਿਆ ਵੀ ਟਾਈਮ ਘੱਟ ਹੈ ਕਣਕ ਬੀਜਣ ਦਾ, ਪਰ ਹੁਣ ਤਾਂ ਵਾਧੂ ਸਮਾਂ ਹੈ। ਕਿਹੜੀ ਜਥੇਬੰਦੀ ਨੇ ਜਾ ਕੇ ਇਹ ਕਿਹਾ ਕਿ ਤੁਸੀਂ ਅੱਗ ਨਹੀਂ ਲਾਉਣੀ? ਬੱਚੇ ਮਰ ਗਏ, ਲੋਕ ਮਰ ਗਏ, ਸੋ ਉੱਥੇ ਤੁਸੀਂ ਚੁੱਪ ਹੋ। ਤੁਸੀਂ ਆ ਕੇ ਇਹਨਾਂ ਦੇ ਨਾਲ ਬਹਿ ਕੇ ਗੱਲ ਕਰੋ ਕਿ ਸਾਡੀ ਆਹ ਫਸਲ ਦੀ ਥਾਂ ਤੇ ਅਸੀਂ ਆਹ ਬੀਜਣੀ ਹੈ, ਦਿਓ ਸਾਨੂੰ ਕਾਰਖਾਨਾ ਲਾ ਕੇ। ਇੱਕ ਵਾਰ ਧਰਮਿੰਦਰ ਮੈਨੂੰ ਯਾਦ ਹੈ,
ਹੂੰ
ਤਲਵੰਡੀ ਸਾਬੋ ਜ਼ਿਲ੍ਹੇ ਦੇ ਵਿੱਚ ਸਰਦਾਰ ਬੇਅੰਤ ਸਿੰਘ ਨੇ ਆਪਦੀ ਸਰਕਾਰ ਵੇਲੇ ਇਹ ਕਹਿਤਾ ਕਿ ਤੁਹਾਡੇ ਇੱਥੇ ਅੰਗੂਰ ਬਹੁਤ ਹੁੰਦਾ ਹੈ, ਵਾਈਨ ਫੈਕਟਰੀ ਲਾ ਦਿੰਦੇ ਆ।
ਹੂੰ
ਤਾਂ ਸਭ ਤੋਂ ਪਹਿਲਾਂ ਉਦੋਂ ਤਾਂ ਅਕਾਲੀ ਹੀ ਹੁੰਦੇ ਸੀ ਮੇਨ, ਇਹਨਾਂ ਨੇ ਚੱਕ ਲਿਆ ਮੁੱਦਾ, ਇਹਦਾ ਨਸ਼ੇ ਨੂੰ ਇੱਥੇ ਉਤਸ਼ਾਹਤ ਕਰਨਗੇ।
ਹੂੰ ਹੂੰ
ਜੇ ਕੈਪਟਨ ਅਮਰਿੰਦਰ ਸਿੰਘ ਨੇ ਚੰਡੀਗੜ੍ਹ 'ਚ ਕਸੀਨੋ ਖੋਲ੍ਹਣ ਦੀ ਗੱਲ ਕੀਤੀ, ਉਹ ਮੁੱਦਾ ਚੱਕ ਲਿਆ। ਤੇ ਜਦੋਂ ਇਹ ਗੋਆ ਗਏ, ਇਹਨਾਂ 'ਚੋਂ ਕਈ ਕਸੀਨੋ ਖੇਡਦੇ ਫੜੇ ਗਏ ਉੱਥੇ। ਭਾਵ ਇੱਕ ਰਾਜਸੀ ਪਾਰਟੀ ਜੇ ਕੁਝ ਕਰਦੀ ਹੈ, ਦੂਜੇ ਉਹਨੂੰ ਕਰਨ ਨਹੀਂ ਦਿੰਦੇ। ਮੈਂ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਜੇ ਅਸੀਂ ਮਸਲਾ ਹੱਲ ਕਰਨਾ ਕਿਸਾਨੀ ਦਾ, ਕਿਸਾਨੀ ਦੀ ਇਹਨੂੰ ਉੱਪਰ ਚੁੱਕਣਾ, ਤਾਂ ਉਹਦਾ ਬਲੂ ਪ੍ਰਿੰਟ ਦਿਓ, ਲਿਆਓ, ਆਹ ਚੀਜ਼ ਅਸੀਂ ਕਰਨਾ ਚਾਹੁੰਦੇ ਹਾਂ। ਕਦੇ ਕਦੇ ਆਪਾਂ ਸਾਰੇ ਕਿਸਾਨ ਆਗੂਆਂ ਨਾਲ ਗੱਲ ਕਰਦੇ ਰਹਿੰਦੇ ਹਾਂ। ਮੈਂ ਇੱਕ ਵਾਰ ਰਾਜੇਵਾਲ ਸਾਹਿਬ ਨੂੰ ਵੀ ਕਿਹਾ, ਮੈਂ ਕਿਹਾ ਤੁਸੀਂ ਬਲੂ ਪ੍ਰਿੰਟ ਦਿਓ, ਕਹਿੰਦੇ ਦੇ ਦਿੰਦੇ ਆ। ਆ ਜਿਹੜੇ ਖੇਤੀ ਕਾਨੂੰਨ ਤੁਹਾਡੇ ਕੋਲੇ ਆਏ, ਭਾਰਤ ਦੇ ਵਿੱਚ ਸਭ ਤੋਂ ਪਹਿਲਾਂ ਜੇ ਕਿਸੇ ਨੇ ਸੁਚੇਤ ਕੀਤਾ ਤਾਂ ਉਹ ਬਲਬੀਰ ਸਿੰਘ ਰਾਜੇਵਾਲ ਨੇ ਕੀਤਾ ਸੀ। ਚੰਡੀਗੜ੍ਹ ਦੇ ਕਿਸਾਨ ਭਵਨ ਦੇ ਵਿੱਚ ਇਹਨਾਂ ਨੇ ਇੱਕ ਸਰਬ ਪਾਰਟੀ ਮੀਟਿੰਗ ਬੁਲਾਈ। ਅਕਾਲੀ ਦਲ ਵੱਲੋਂ ਉੱਥੇ ਬਲਵਿੰਦਰ ਸਿੰਘ ਭੂੰਦੜ ਗਏ, ਉਹਨਾਂ ਨੇ ਵੀ ਕਹਿਤਾ ਤਾਂ ਬਹੁਤ ਭਾਈਵਾਲ ਵੀ ਸੀ। ਉਹਨਾਂ ਨੇ ਮੰਤਰੀਸ਼ਿਪ ਉਦੋਂ ਛੱਡੀ ਜਦੋਂ ਘਰੋਂ ਨਿਕਲਣਾ ਬੰਦ ਕਰਤਾ। ਸਾਡੀਆਂ ਖੇਤਰੀ ਪਾਰਟੀਆਂ ਆਪਦੇ ਲੋਕਾਂ ਨਾਲ ਉਸ ਹੱਦ ਤੱਕ ਨਹੀਂ ਖੜਦੀਆਂ ਜਦੋਂ ਲਾਲਚ ਤਾਂ ਘਰਾਂ ਦੇ ਪੈ ਜਾਣ। ਬਾਬੇ ਨਾਨਕ ਦਾ ਸਿਧਾਂਤ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤ ਕਿੰਨਾ ਕੁ ਅਪਣਾਇਆ। ਬਾਬੇ ਨਾਨਕ ਦਾ ਸਿਧਾਂਤ, ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਜੇ ਇਹ ਦੋਨਾਂ ਦੀ ਪਹਿਰਾ ਦਿੱਤਾ ਹੁੰਦਾ, ਆ ਜਿਹੜੇ ਚਾਰ ਬੂਟੇ ਲਾਉਨੇ ਆ ਉਹਨੂੰ ਅੱਗ ਲਾ ਕੇ ਮਚਾ ਦਿੰਨੇ ਆ। ਉਹ ਵੀ ਜਾਨਦਾਰ ਹੈ, ਜਾਨ ਹੈ ਉਹਨਾਂ 'ਚ, ਬੋਲਦੇ ਨਹੀਂ। ਸੋ ਮੇਰੇ ਕਹਿਣ ਦਾ ਮਤਲਬ, ਜਦੋਂ ਤੱਕਰ ਸੋਢੀ ਹੋਰਾਂ ਨੇ ਕਹਿਤਾ ਕਿ ਤੁਸੀਂ ਆਪ ਚੋਣ ਲੜ ਲਓ,
ਹੂੰ
ਆਪ ਚੋਣ ਲੜ ਕੇ ਦੇਖ ਵੀ ਲਈ। ਸੋ ਮੇਰਾ ਖਿਆਲ ਹੈ ਕਿ ਆਫਟਰ ਆਲ ਜਦੋਂ ਵੀ ਮਸਲਾ ਹੱਲ ਹੋਣਾ ਹੈ ਸੰਵਾਦ ਨਾਲ ਹੋਣਾ ਹੈ। ਸਾਨੂੰ ਇਹ ਚੀਜ਼ਾਂ ਨੂੰ ਛੱਡ ਕੇ ਸੰਵਾਦ ਨਾਲ ਆ ਸਰਵਣ ਸਿੰਘ ਪੰਧੇਰ ਸਾਹਿਬ ਨੂੰ ਪੁੱਛ ਲਓ ਕਿ ਲੋਕ ਤੰਗ ਹੋ ਰਹੇ ਨੇ, ਕਿਸਾਨ ਮਾਰੇ ਵੀ ਗਏ, ਕੀ ਨਰਿੰਦਰ ਮੋਦੀ ਸਾਹਿਬ ਇੱਥੇ ਆ ਕੇ ਅਨਾਉਂਸਮੈਂਟ ਕਰ ਸਕਦੇ ਹੈ? ਕੱਲੀ ਕੱਲੀ ਦੁਨੀਆ ਨੂੰ ਪਤਾ ਹੈ। ਤੇ ਵਪਾਰੀ, ਆਮ ਲੋਕ, ਉਹਨਾਂ ਨੇ ਕੀ ਲੈਣਾ, ਉਹ ਤਾਂ ਅੰਬਾਲੇ ਤੋਂ ਗੱਡੀਆਂ ਮੁੜੀ ਜਾਂਦੇ ਆ। ਤੰਗ ਕੌਣ ਹੋ ਰਿਹਾ ਹੈ? ਪੰਜਾਬ।
ਹੂੰ
ਮਹਿੰਗਾ ਸਫ਼ਰ ਕਿਹਨੂੰ ਕਰਨਾ ਪੈ ਰਿਹਾ? ਪੰਜਾਬ ਨੂੰ। ਜਿਹੜਾ ਅਮੀਰ ਹੈ ਉਹ ਤਾਂ ਤੁਹਾਡੇ ਉੱਤੋਂ ਦੀ ਲੰਘ ਜਾਊਗਾ ਜਹਾਜ਼ ਚੜ੍ਹ ਕੇ, ਤੇ ਤੰਗ ਤੁਸੀਂ ਆਮ ਲੋਕਾਂ ਨੂੰ ਕਰ ਰਹੇ ਹੋ। ਇਹ ਬਹੁਤ ਮੰਦਭਾਗੀ ਹੈ ਔਰ ਇਹ ਕੋਈ ਚੰਗੀ ਗੱਲ ਸਮਝ ਨਹੀਂ ਆ ਰਹੀ ਜੀ।
ਹੂੰ ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।